ਆਦਰਨੀਯ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਲੈ ਕੇ ਵਿਕਾਸ ਪੁਰਸ਼ ਹਲਕਾ ਨਾਰਥ ਦੇ ਵਿਧਾਇਕ ਸਾਡੇ ਚੌਧਰੀ ਮਦਨ ਲਾਲ ਜੀ ਬੱਗਾ ਤਸ਼ਰੀਫ ਲੈ ਕੇ ਆ ਰਹੇ ਨੇ। ਉਹਨਾਂ ਦੇ ਨਾਲ ਹਲਕਾ ਲੋਕ ਸਭਾ ਲੁਧਿਆਣਾ ਦੇ ਬਹੁਤ ਸਤਿਕਾਰਯੋਗ ਮੈਂਬਰ ਪਾਰਲੀਮੈਂਟ, ਜਿਨ੍ਹਾਂ ਨੂੰ ਤੁਸੀਂ ਚੁਣਨਾ ਹੈ, ਜਿਨ੍ਹਾਂ ਨੂੰ ਪਹਿਲੇ ਹੀ ਇੱਕ ਨੰਬਰ ਦਾ
ਸੰਵਿਧਾਨ ਨਾਲ ਛੇੜਛਾੜ ਹੋ ਰਹੀ ਹੈ। ਜੇਕਰ ਇਸ ਵਾਰ ਅਸੀਂ ਆਪਣੇ ਹੱਕਾਂ ਦੀ ਵਰਤੋਂ ਸਹੀ ਨਾ ਕੀਤੀ ਤਾਂ ਮੈਂ ਸਮਝਦਾ ਹੋ ਸਕਦਾ ਅਗਲੇ ਵਾਰੀ ਇਲੈਕਸ਼ਨ ਹੀ ਨਾ ਹੋਣ, ਕਿਉਂਕਿ ਇਹਨਾਂ ਨੇ ਸੰਵਿਧਾਨ ਦੀਆਂ ਧੱਜੀਆਂ ਉਡਾਤੀਆਂ। ਇਸ ਕਰਕੇ ਦੇਸ਼ ਦੇ ਵਿੱਚ ਜੇਕਰ ਅਸੀਂ ਲੋਕਤੰਤਰ ਨੂੰ ਬਚਾਉਣਾ ਹੈ, ਜੇਕਰ ਸੰਵਿਧਾਨ ਨੂੰ ਬਚਾਉਣਾ ਔਰ ਆਪਣੇ ਆਪਸੀ ਏਕਤਾ ਦੇ ਭਾਈਚਾਰੇ ਨੂੰ ਬਚਾਉਣਾ, ਤਾਂ ਇਸ ਵਾਰ ਵੋਟ ਜਿਹੜੀ ਆ ਉਹ ਉਸ ਪਾਰਟੀ ਨੂੰ ਦਿਓ ਜੋ ਦੇਸ਼ ਦੀ ਰੱਖਿਆ ਕਰਨਾ ਚਾਹੁੰਦੀ।
ਔਰ ਸਾਡੇ ਬਹੁਤ ਸਤਿਕਾਰਯੋਗ ਨਵਦੀਪ ਘੁੰਮਣ ਸਾਹਿਬ, ਗੁਰਮੀਤ ਘੁੰਮਣ ਜੀ, ਤਾਰਾ ਘੁੰਮਣ ਜੀ, ਸਾਡੇ ਪੂਰਬ ਕੌਂਸਲਰ, ਸਾਰਾ ਵਾਲਾ ਦਿਲ ਦੀਆਂ ਗਹਿਰਾਈਆਂ ਤੋਂ ਬਾਜਵਾ ਸਾਹਿਬ ਦੇ ਉਹਨਾਂ ਦੇ ਪੂਰੇ ਪਰਿਵਾਰ ਦੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਾਂਗਾ। ਰਜਤ ਕਨੋਜੀਆ ਗਰੁੱਪ ਔਰ ਰਜਤ ਕਨੋਜੀਆ ਮਹਾਸਭਾ, ਵਿਕਾਸ ਕਨੋਜੀਆ ਜੀ, ਅਨਿਲ ਕਨੋਜੀਆ ਜੀ ਔਰ ਵਿੱਕੀ ਕਨੋਜੀਆ ਜੀ, ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਸ਼ਾਬਾਸ਼। ਸੁਨੀਲ ਜੀ, ਵਾਰਡ ਨੰਬਰ 66 ਤੋਂ ਆਮ ਆਦਮੀ ਪਾਰਟੀ ਹਲਕਾ ਨਾਰਥ, ਚੌਧਰੀ ਮਦਨ ਲਾਲ ਜੀ ਬੱਗਾ, ਅਮਨ ਬੱਗਾ, ਗੌਰਵ ਬੱਗਾ ਜੀ ਨੇ ਸਾਰੇ ਹੀ ਇੱਥੇ ਖੜੇ ਨੇ। ਪ੍ਰੈਸ਼ਰ ਪੱਪੀ ਨੂੰ ਨਾਲ ਲੈ ਕੇ ਮੰਚ ਦੇ ਵੱਲ ਆ ਰਹੇ ਨੇ। ਆਓ ਸਾਰੇ ਮਿਲ ਕੇ ਇੱਕ ਵਾਰੀ ਬੁਲੰਦ ਆਵਾਜ਼ ਦੇ ਨਾਲ ਕਹੀਏ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਭਾਈ ਚੌਧਰੀ ਮਦਨ ਲਾਲ ਜੀ ਬੱਗਾ, ਸ਼੍ਰੀ ਅਸ਼ੋਕ ਪਰਾਸ਼ਰ ਪੱਪੀ, ਕਿਉਂਕਿ ਲੁਕਾਟ ਕਹਿੰਦੀ ਆਲੂ ਨੂੰ, ਲੁਕਾਟ ਕਹਿੰਦੀ ਆਲੂ ਨੂੰ, ਅਸੀਂ ਵੋਟ ਪਾਣੀ ਝਾੜੂ ਨੂੰ। ਪ੍ਰੈਸ਼ਰ ਪੱਪੀ, ਸ਼੍ਰੀ ਅਸ਼ੋਕ ਪਰਾਸ਼ਰ ਪੱਪੀ, ਭਾਈ ਚੌਧਰੀ ਮਦਨ ਲਾਲ ਜੀ ਬੱਗਾ, ਭਾਈ ਚੌਧਰੀ ਮਦਨ ਲਾਲ ਜੀ ਬੱਗਾ, ਬੱਗਾ ਤੇਰੀ ਸੋਚ ਤੇ, ਪੱਪੀ ਤੇਰੀ ਸੋਚ ਤੇ, ਪੱਪੀ ਤੇਰੀ ਸੋਚ ਤੇ, ਉਹ ਬੱਗਾ ਤੇਰੀ। ਚੌਧਰੀ ਮਦਨ ਲਾਲ ਜੀ ਬੱਗਾ, ਸ਼੍ਰੀ ਅਸ਼ੋਕ ਪਰਾਸ਼ਰ ਪੱਪੀ, ਸ਼੍ਰੀ ਅਸ਼ੋਕ ਪਰਾਸ਼ਰ ਪੱਪੀ, ਉਹ ਮੋਹਰ ਕਿੱਥੇ ਲਾਉਣੀ ਏ? ਇੱਕ ਨੰਬਰ ਦਾ ਬਟਨ ਦਬਾਉਣਾ, ਇੱਕ ਨੰਬਰ ਦਾ, ਯਾਦ ਰੱਖੋ। ਉਹ ਆ ਗਿਆ ਪੱਪੀ, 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 ਉਹ ਪੱਪੀ ਤੇਰੀ ਬੱਲੇ ਬੱਲੇ,
ਮੇਰੀ ਸਟੇਜ ਤੇ ਸਾਰੇ ਮੇਰੇ ਸਾਥੀਆਂ ਨੂੰ ਇੱਕ ਬੇਨਤੀ ਆ, ਪਲੀਜ਼ ਧੱਕਾ ਮੁੱਕੀ ਨਾ ਕਰਿਓ।
ਜੀ ਪਿੰਡ ਬਾਜਵਾ ਤੋਂ ਔਰ ਸਾਡੇ ਸਤਿੰਦਰ ਬਾਜਵਾ ਜੀ, ਰਾਜੂ ਬਾਜਵਾ ਜੀ, ਗੁਰਵੀਰ ਬਾਲੂ ਬਾਜਵਾ ਜੀ, ਪ੍ਰੈਸ ਬਾਜਵਾ ਜੀ ਦੇ ਵੱਲੋਂ ਬਹੁਤ ਬਹੁਤ ਜੀ ਆਇਆਂ ਨੂੰ। ਟੀਮ ਚੌਧਰੀ ਮਦਨ ਜੀ ਬੱਗਾ, ਆਮ ਆਦਮੀ ਪਾਰਟੀ ਹਲਕਾ ਨਾਰਥ ਲੋਕ ਸਭਾ ਦੇ ਸਾਡੇ ਉਮੀਦਵਾਰ ਸ਼੍ਰੀ ਅਸ਼ੋਕ ਪ੍ਰੈਸ਼ਰ ਪੱਪੀ ਜੀ। ਬਾਊ ਜੀ ਅੱਗੇ ਆਓ, ਬਾਊ ਜੀ, ਪੱਪੀ ਜੀ ਨੂੰ ਅੱਗੇ ਆਓ ਬਾਊ ਜੀ।
ਭਾਜੀ ਨੂੰ ਥੱਲੇ ਕਰੀ ਮੁੰਡੇ ਨੂੰ, ਬਾਬਾ ਨੂੰ ਥੱਲੇ ਕਰ ਮੋਬਾਈਲ ਵਾਲੇ ਨੂੰ। ਹੈਲੋ, ਸਾਈਡ ਤੇ ਹੋ ਜਾਓ ਯਾਰ, ਸਾਈਡ ਤੇ।
ਔਰ ਇੱਕ ਵਾਰੀ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰੀਏ ਸ਼੍ਰੀ ਅਸ਼ੋਕ ਪ੍ਰੈਸ਼ਰ ਪੱਪੀ ਜੀ ਔਰ ਵਿਕਾਸ
ਬੱਗਾ ਜੀ ਨੂੰ ਅਸੀਂ ਮੰਤਰੀ ਬਣਨਾ ਦੇਖਣਾ ਚਾਹੁੰਦੇ ਹਾਂ। ਪੱਪੀ ਜੀ ਤਾਂ ਐਮਪੀ ਬਣੇ ਹੀ ਪਏ ਨੇ। ਤੇ ਹਾਂਜੀ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਤੁਸੀਂ ਸਾਰੇ ਜਣੇ ਪਲੀਜ਼ ਕੁਰਸੀਆਂ ਦੇ ਪਿਛਲੇ ਪਾਸੇ ਹੋ ਜਾਓ, ਉਹਨਾਂ ਨੇ ਇੱਕ ਵਾਰੀ ਬੈਠ ਲੈਣ ਦਿਓ।
ਮੈਮ ਦੇਖਿਓ।
ਬਹੁਤ ਬਹੁਤ ਧੰਨਵਾਦ ਐਮਪੀ ਸਾਹਿਬ ਦਾ, ਸ਼ੁਭਰਾਮ ਪੱਪੀ ਜੀ ਦਾ ਤੇ ਐਮਐਲਏ ਬੱਗਾ ਜੀ ਦਾ। ਹੁਣ ਮੈਂ ਕਹੂੰਗਾ ਬੱਗਾ ਜੀ ਨੂੰ ਦੋ ਲਫ਼ਜ਼ ਕਹਿਣ ਤੇ ਸਟੇਜ ਦਾ ਕੰਮ ਸ਼ੁਰੂ ਕਰ ਦੇ।
ਖਾਸ ਤੌਰ ਤੇ ਬਾਜਵਾ ਪਰਿਵਾਰ ਜਿਨ੍ਹਾਂ ਨੇ ਮਿਹਨਤ ਜੇ ਇੱਕ ਨਾਮ ਦੇ ਚੱਕਰ 'ਚ ਪੈ ਗਿਆ ਤੇ ਲੰਬਾ ਕੰਮ ਹੋ ਜਾਣਾ। ਪ੍ਰੈਸ਼ਰ ਸਾਹਿਬ ਨੇ ਅੱਗੇ ਜਾਣਾ, ਕਿਉਂਕਿ ਅੱਜ ਬਹੁਤ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਈ ਜਾਂਦਾ, ਉਦੋਂ ਉਦੋਂ ਪ੍ਰਭਾਵ ਥੋੜ੍ਹਾ ਜਿਹਾ ਪ੍ਰੈਸ਼ਰ ਬਣੀ ਜਾਂਦਾ ਜਲਸਿਆਂ ਦਾ, ਫੰਕਸ਼ਨਾਂ ਦਾ। ਮੈਂ ਤਾਂ ਦੋ ਗੱਲਾਂ ਤਿੰਨ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਕਿਉਂਕਿ 2 ਸਾਲ ਪਹਿਲਾਂ ਤੁਹਾਡੇ ਕੋਲੇ ਡੋਰ ਟੂ ਡੋਰ ਆਇਆ ਸੀ। ਉਹ ਡੋਰ ਟੂ ਡੋਰ ਆ ਕੇ ਸਿਰਫ ਸ਼ਾਂਤੀ ਦਾ ਦਾਨ ਬਖਸ਼ੋ ਪੰਡਤ ਜੀ, ਬਿਠਾ ਦਿਓ ਯਾਰ, ਮੈਂ ਤੇਰੀ ਸੁਣ ਕੇ ਜਾਊਂਗਾ, ਵਾਅਦਾ ਕਰ ਸੁਣ ਕੇ ਜਾਊਂਗਾ। ਮੈਂ ਤੇਰੇ ਕੋਲ ਇੱਥੇ ਹੀ ਆਇਆ, ਇਹਨੂੰ ਕਰਨਾ। ਦੇਖੋ, ਜਦੋਂ ਮੈਂ ਤੁਹਾਡੇ ਕੋਲ ਵੋਟਾਂ ਮੰਗਣ ਵਾਸਤੇ ਆਇਆ ਸੀ, ਤੁਸੀਂ ਲੋਕਾਂ ਨੇ ਇੱਕੋ ਗੱਲ ਕਹੀ ਸੀ, ਪ੍ਰੈਸ਼ਰ ਸਾਹਿਬ ਛੱਡ ਦਿਓ ਜੀ, ਇੱਕ ਮਿੰਟ ਭਰਾ ਜੀ ਛੱਡ ਦਿਓ ਜੀ, ਇਹ ਕੰਮ ਬਾਅਦ ਚੱਲੀ ਜਾਣਾ ਕਰਕੇ ਤੁਸੀਂ ਆਪ ਹੀ ਸਾਡਾ ਮਨ ਬਣਿਆ ਹੋਇਆ। ਪਰ ਜਿਵੇਂ ਪਿਛਲੇ ਰਵਾਇਤੀ ਪਾਰਟੀਆਂ ਵਾਲੇ ਵੋਟਾਂ ਲੈ ਕੇ ਚਲੇ ਜਾਂਦੇ ਸੀ, ਉੱਦਾਂ ਮੁੜ ਕੇ ਸਾਨੂੰ ਦਰਸ਼ਨ ਜ਼ਰੂਰ ਦੇ ਦਿਓ। ਅਸੀਂ ਤੁਹਾਨੂੰ ਵਾਅਦਾ ਕੀਤਾ ਸੀ, ਵਾਅਦਾ ਕੀਤਾ ਸੀ ਕਿ ਜੇ ਤੁਸੀਂ ਤਾਕਤ ਵੋਟ ਦੀ ਦੇ ਦਿੱਤੀ, ਇੱਕ ਤਾਂ ਡਿਵੈਲਪਮੈਂਟ ਦੇ ਕੰਮ ਤੁਹਾਡੇ ਨਾਲ, ਇੱਕ ਤੁਹਾਡੇ ਵਿੱਚ ਵਿਚਰਾਂਗੇ, ਤੁਹਾਡੇ ਵਿੱਚ ਰਵਾਂਗੇ, ਤੁਹਾਨੂੰ ਸਵੇਰੇ ਸ਼ਾਮੀ ਤੁਹਾਡੇ ਦਰਸ਼ਨ ਕਰਾਂਗੇ। ਇੱਦਾਂ ਕਿਹਾ ਸੀ ਕਿ ਨਹੀਂ ਕਿਹਾ ਸੀ? ਹੱਥ ਖੜੇ ਕਰਿਓ ਮਾੜਾ ਜਿਹਾ, ਬੋਲਿਓ ਜਰਾ ਸਾਰੇ। ਇੱਦਾਂ ਗੱਲ ਹੋਈ ਸੀ ਨਾ, ਤੁਹਾਡੇ ਵਿੱਚ ਵਿਚਰੇ, ਤੁਹਾਡੇ ਵਿੱਚ ਘੁੰਮਦੇ ਆ ਸਾਰਾ ਦਿਨ ਇਸ ਰੋਡ ਤੇ, ਤਕਰੀਬਨ ਇਸ ਰੋਡ ਤੇ
ਹਲੇ।
ਮੇਰੇ ਤੋਂ ਪਹਿਲਾਂ ਬੋਲਦੇ ਹੋਏ ਵੱਡੇ ਭਾਈ ਚੌਧਰੀ ਮਦਨ ਲਾਲ ਬੱਗਾ, ਇਸ ਹਲਕੇ ਦੀ ਨੁਮਾਇੰਦਗੀ ਕਰਦੇ ਐਮਐਲਏ ਸਾਹਿਬ, ਅੱਜ ਦੇ ਇਸ ਫੰਕਸ਼ਨ ਦੇ ਬਾਜਵਾ ਪਰਿਵਾਰ, ਵੱਡੀ ਗਿਣਤੀ ਦੇ ਵਿੱਚ ਜੁੜ ਬੈਠੀਆਂ ਮੇਰੀਆਂ ਸਤਿਕਾਰਯੋਗ ਭੈਣਾਂ, ਮਾਵਾਂ ਤੇ ਬਜ਼ੁਰਗੋ ਤੇ ਨੌਜਵਾਨ ਸਾਥੀਓ, ਜ਼ਿਆਦਾ ਲੰਬਾ ਸਮਾਂ ਨਹੀਂ ਲੈਣਾ ਕਿਉਂਕਿ ਅੱਜ ਸਵੇਰ ਦਾ ਮੈਂ ਪਿੰਡਾਂ ਦੇ ਵਿੱਚੋਂ ਆਇਆ ਵਾਂ। ਅੱਗੇ ਵੀ ਹੁਣ 4 ਫੰਕਸ਼ਨ ਹੋਰ ਆ ਹਜੇ, ਤੁਹਾਨੂੰ ਵੀ ਇੰਤਜ਼ਾਰ ਕਰਨਾ ਪਿਆ, ਉਸ ਗੱਲ ਦੀ ਵੀ ਅਸੀਂ ਮਾਫੀ ਮੰਗਦੇ ਹਾਂ। ਪਹਿਲੀ ਗੱਲ, ਕੇਂਦਰ ਦੀ ਸਰਕਾਰ 8000 ਕਰੋੜ ਰੁਪਈਆ, ਜਿਹੜਾ 8000 ਕਰੋੜ ਰੁਪਈਆ ਤੁਹਾਡਾ ਰੱਖੀ ਬੈਠੀ ਆ, ਉਹ ਤਾਂ ਰੱਖੀ ਬੈਠੀ ਆ, ਉਹਨੂੰ ਪਤਾ ਵਾ ਵੀ ਜੇ ਇਹ ਪੈਸਾ ਸਰਦਾਰ ਭਗਵੰਤ ਸਿੰਘ ਮਾਨ ਦੇ ਹੱਥਾਂ 'ਚ ਚਲੇ ਗਿਆ, ਸਾਡੇ ਬੀਜੇਪੀ ਕਾਂਗਰਸ ਲਈ, ਅਕਾਲੀਆਂ ਲਈ ਪੰਜਾਬ ਦੇ 3.5 ਕਰੋੜ ਲੋਕਾਂ ਦੇ ਦਰਵਾਜ਼ੇ ਬੰਦ ਕਰ ਦੇਣੇ, ਸਾਨੂੰ ਦਰਵਾਜ਼ਾ ਨਹੀਂ ਤਾਂ ਰੱਖੀ ਬੈਠੀ।
ਦਾ ਔਰ ਚੌਧਰੀ ਮਦਨ ਲਾਲ ਬੱਗਾ ਜੀ ਦਾ।
ਐਮਕੇ ਸ਼ੋਕ ਪ੍ਰੈਸ਼ਰ ਪੱਪੀ, ਐਮਕੇ ਸ਼ੋਕ ਪ੍ਰੈਸ਼ਰ ਪੱਪੀ, ਚੌਧਰੀ ਮਦਨ ਲਾਲ ਜੀ ਬੱਗਾ, ਚੌਧਰੀ ਮਦਨ ਲਾਲ ਜੀ ਬੱਗਾ। ਆ ਗਿਆ ਪੱਪੀ, ਆ ਗਿਆ ਚੌਧਰੀ ਮਦਨ ਲਾਲ ਬੱਗਾ ਜੀ। ਬਿੱਟੂ ਕਰਾਂਗਾ ਜੱਫੀ, ਜਿੱਤੂਗਾ ਸਾਡਾ ਪੱਪੀ।
ਹੈਲੋ,
ਪਹਿਲਾਂ ਤਾਂ ਮੈਂ ਹੈਲੋ ਹੈਲੋ
ਸਾਡੇ ਕੀਤੇ ਹੋਏ ਕੰਮ ਜਿਹੜੇ 2 ਸਾਲਾਂ ਦੇ ਆ, ਅੱਜ ਲੋਕਾਂ ਦੇ ਮਨਾਂ 'ਚ ਘਰ ਕਰੀ ਬੈਠੇ ਆ। ਜਾਂ ਵੱਡੀ ਗਿਣਤੀ ਨਾਲ ਜਿੱਧਰ ਵੀ ਜਾਂਦੇ ਆ, ਬੜਾ ਭਰਵਾਂ ਹੰਗਾਰਾ ਮਿਲਦਾ। ਇਹ ਲੋਕਾਂ ਦਾ ਪਿਆਰ ਆ। ਅੱਜ ਲੋਕਾਂ ਨੇ ਮਨ ਬਣਾਇਆ ਹੋਇਆ ਆਮ ਆਦਮੀ ਪਾਰਟੀ ਦਾ, ਜਿਹੜਾ ਝਾੜੂ 92 ਮੈਂਬਰਾਂ ਵੇਲੇ ਫੇਰਿਆ ਸੀ, ਅੱਜ 13 ਦੇ ਉੱਤੇ ਫੇਰਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਇਕੱਠ, ਬਹੁਤ ਵਧੀਆ ਹੁੰਗਾਰਾ ਔਰ ਧੰਨਵਾਦ ਆ ਬਾਜਵਾ ਪਰਿਵਾਰ ਦਾ ਜਿਨ੍ਹਾਂ ਨੇ ਬੜਾ ਵਧੀਆ ਇੱਥੇ ਪਿਆਰ ਬਣਾਇਆ ਲੋਕਾਂ ਦੇ ਵਿੱਚ। ਅੱਜ ਲੋਕਾਂ ਦਾ ਪਿਆਰ, ਲੋਕਾਂ ਦਾ ਸਤਿਕਾਰ ਔਰ ਖਾਸ ਤੌਰ ਤੇ ਡਿਵੈਲਪਮੈਂਟ ਨਾਂ ਨੂੰ ਲੋਕਾਂ ਨੇ ਇੱਕ ਹੁੰਗਾਰਾ, ਕਿਉਂਕਿ ਲੋਕ ਬੜੇ ਉਪਰਾਲੇ ਕਰਦੇ ਨੇ ਇਕੱਠ ਕਰਨ ਵਾਸਤੇ, ਪਰ ਲੋਕ ਆਪ ਹੁਮਾਰੇ ਆ ਕੇ ਇੱਕ ਪਿਆਰ ਦੇ ਰਹੇ ਨੇ, ਆਸ਼ੀਰਵਾਦ ਦੇ ਰਹੇ ਨੇ। ਮੈਂ ਧੰਨਵਾਦ ਕਰਦਾ ਔਰ ਬਾਜਵਾ ਜੀ ਦਾ ਜਿਵੇਂ ਕਹਿੰਦੇ ਵੀ ਕੰਮ ਕੀਤਾ ਹੋਇਆ ਇੱਥੇ ਲੋਕਾਂ ਦੇ ਪਿਆਰ ਬਣਾਇਆ, ਉਹ ਸਾਹਮਣੇ ਆਇਆ ਔਰ ਡਿਵੈਲਪਮੈਂਟ ਵੀ ਹੈ, ਕਿਉਂਕਿ ਮੇਰੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰ ਡਿਵੈਲਪਮੈਂਟ ਦੇ ਕੰਮ ਨੂੰ ਲੈ ਕੇ ਮਿਹਨਤ ਕਰਦੇ ਨੇ। ਸਵੇਰੇ ਹੀ ਫੋਨ ਆ ਜਾਂਦਾ ਕਿ ਫਲਾਣੀ ਸੜਕ ਤੇ ਆਹ ਖੱਡਾ ਪਿਆ ਹੋਇਆ, ਫਲਾਣੀ ਗਲੀ 'ਚ ਪਾਣੀ ਨਹੀਂ ਆ ਰਿਹਾ, ਫਲਾਣੀ ਗਲੀ 'ਚ ਸੀਵਰ ਪੈਣ ਵਾਲਾ। ਨੈਚੁਰਲੀ ਕਿਤੇ ਨਾ ਕਿਤੇ ਲੋਕਾਂ ਨੂੰ ਡਿਵੈਲਪਮੈਂਟ ਦੇ ਰਿਹਾ। ਮੁੰਡੇ ਨੇ ਬਹੁਤ ਕੰਮ ਕੀਤਾ, ਮੈਂ ਐਪਰੀਸ਼ੀਏਟ ਕਰਦਾ। ਔਰ ਤਕਰੀਬਨ ਮੈਂ ਕਹਿ ਸਕਦਾ ਲੋਕਾਂ ਦਾ ਪਿਆਰ ਹੈ, ਲੋਕਾਂ ਦੀ ਡਿਵੈਲਪਮੈਂਟ ਦਾ, ਜਿਹੜੇ ਅੱਜ ਲੋਕ ਇੱਥੇ ਇਕੱਠ, ਇੰਨਾ ਵੱਡਾ ਇਕੱਠ ਕਰਕੇ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਅਪੀਲ ਕਰਦਾ ਤੁਹਾਡੇ ਮਾਧਿਅਮ ਤੋਂ, ਆਪਣੀ ਵੋਟ ਦਾ ਅਧਿਕਾਰ ਨੂੰ ਇਸਤੇਮਾਲ ਕਰਿਓ ਜ਼ਰੂਰ, ਕਿਉਂਕਿ ਕਿਸੇ ਪਾਰਟੀ ਨੂੰ ਵੋਟ ਪਾਓ ਪਰ ਵੋਟ ਦਾ ਅਧਿਕਾਰ ਜ਼ਰੂਰੀ ਹੈ। ਵੋਟ ਦਾ ਅਧਿਕਾਰ ਤੁਹਾਨੂੰ ਬਾਬਾ ਸਾਹਿਬ ਨੇ ਦਿੱਤਾ ਹੈ। ਉਸ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਵੋਟ ਦੇ ਅਧਿਕਾਰ ਨੂੰ ਆਪਾਂ ਯੂਜ਼ ਕਰਨਾ ਹੈ ਔਰ ਯੂਜ਼ ਇਸ ਕਰਕੇ ਕਰਨਾ ਹੈ ਕਿ ਜਿਹੜਾ ਸੰਵਿਧਾਨ ਬਾਬਾ ਸਾਹਿਬ ਨੇ ਬਣਾਇਆ ਸੀ, ਹੁਣ ਉਹਨੂੰ ਛੇੜਛਾੜ ਹੋਣ ਜਾ ਰਹੀ ਹੈ। ਉਸ ਨੂੰ ਰੋਕਣ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਆਮ ਆਦਮੀ ਪਾਰਟੀ ਜਿਹੜਾ ਉਸ ਨੂੰ ਰੋਕ ਸਕਦਾ ਹੈ। ਤੁਹਾਨੂੰ ਦੇਖਿਆ ਹੀ ਹੈ, ਕੇਜਰੀਵਾਲ ਸਾਹਿਬ ਇੱਕ ਐਸੇ ਆਦਮੀ ਨੇ ਜਿਹੜੇ ਮੋਦੀ ਸਾਹਿਬ ਨੂੰ ਰੋਕ ਸਕਦੇ ਨੇ। ਜੇ ਆਪਾਂ ਕੇਜਰੀਵਾਲ ਸਾਹਿਬ ਨੂੰ ਉਹਨਾਂ ਦੇ ਹੱਥ ਮਜ਼ਬੂਤ ਕਰਾਂਗੇ। ਹੁਣ ਤੁਸੀਂ ਦੇਖਿਆ ਪਿਛਲੇ ਦਿਨਾਂ ਉਹਨੇ 2 ਮਹੀਨੇ ਪਹਿਲਾਂ ਉਹਨਾਂ ਨੂੰ ਜੇਲ੍ਹ 'ਚ ਭੇਜ ਦਿੱਤਾ ਗਿਆ, ਪਰ ਕੋਰਟ ਦਾ ਮੈਂ ਸਤਿਕਾਰ ਤਾਂ ਕਰਦਾ ਜਿਨ੍ਹਾਂ ਨੇ ਇਲੈਕਸ਼ਨ ਕਮਿਸ਼ਨ ਵਾਸਤੇ ਉਹਨਾਂ ਨੂੰ ਰਿਹਾ ਕੀਤਾ। ਔਰ ਆਸ ਹੈ ਕਿ ਅੱਗਿਓਂ ਵੀ ਕੋਰਟਾਂ ਸਾਡਾ ਜਿਵੇਂ ਸਾਡਾ ਮਨ ਹੈ, ਸਾਰੇ ਅਸੀਂ ਸਤਿਕਾਰ ਕਰਦੇ ਹਾਂ, ਉਸ ਤਰ੍ਹਾਂ ਹੀ ਫਿਰ ਰਿਜ਼ਲਟ ਆਏਗਾ।
ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਕਿ
ਸਾਡੇ ਏਰੀਏ ਦੇ ਬੱਗਾ ਸਾਹਿਬ ਬਹੁਤ ਅੱਛੇ ਕੰਮ ਕਰਵਾ ਰਹੇ ਨੇ। ਜ਼ੀਰੋ ਬਿੱਲ ਆਇਆ ਤੇ ਹੋਰ ਵੀ ਬਹੁਤ ਸਾਰੇ ਨੇ, 16 ਉਹਨਾਂ ਨੇ ਬੰਦ ਕਰਵਾਏ ਆਪਣੇ ਟੋਲ ਪਲਾਜ਼ਾ।
ਅੱਜ ਕੀ ਕਹਿਣਾ ਚਾਹੁੰਦੇ ਤੁਸੀਂ, ਜਿਵੇਂ ਕਿ ਅੱਜ ਪੱਪੀ ਪ੍ਰੈਸ਼ਰ ਜਿਹੜੇ ਅੱਜ
ਅੱਗੋਂ ਵੀ ਉਹ ਬਹੁਤ, ਹਾਂਜੀ, ਅੱਗੋਂ ਵੀ ਬਹੁਤ ਕੰਮ ਕਰਨਗੇ। ਉਹਨਾਂ ਨੂੰ ਵੋਟ ਦੇ ਕੇ ਅਸੀਂ ਜਾਵਾਂਗੇ ਤੇ ਮਤਲਬ
ਪੱਪੀ ਪ੍ਰੈਸ਼ਰ ਜੀ ਨੂੰ ਕੀ ਕਹਿਣਾ ਚਾਹੁੰਦੇ ਅੱਜ ਜਿਹੜੇ ਲੋਕ ਸਭਾ ਦੇ ਖੜੇ ਨੇ, ਉਹਨਾਂ ਨੂੰ ਅੱਜ ਤੁਸੀਂ ਕਿੱਦਾਂ ਪੂਰੇ ਸਮਰਥਨ ਨਾਲ ਜਿਤਾਓਗੇ?
ਹਾਂਜੀ, ਪੂਰਾ ਸਮਰਥਨ ਦੇਵਾਂਗੇ ਅਸੀਂ ਉਹਨਾਂ ਨੂੰ। ਹਾਂਜੀ, ਬਾਕੀ ਤਾਂ ਸਾਰਾ ਕੁਝ ਦੱਸ ਹੀ ਰਿਹਾ ਆਪਣਾ।
ਠੀਕ ਹੈ, thank you. ਹਲਕਾ ਵਾ ਔਰ ਤੁਹਾਡਾ ਵਾਰਡ।
ਦੇਖੋ, ਨਾਰਥ ਹਲਕਾ ਬੱਗਾ ਜੀ ਦਾ ਇਹ ਵਾਰਡ, ਜਿੱਦਣ ਮੈਨੂੰ ਬੱਗਾ ਜੀ ਨੇ ਟਿਕਟ ਤਾਂ ਚਲੋ ਅਨਾਉਂਸ ਕੀਤੀ ਆ, ਉਦਣ ਪਿਛਲੇ ਹਫਤੇ ਕਹਿ ਹੀ ਦਿੱਤਾ ਸੀ ਉਦਣ, ਤੇ ਮੈਂ ਵਾਅਦਾ ਕਰਦਾ ਆਪਣੇ ਵਾਰਡ ਦੇ ਵਿੱਚੋਂ ਸਭ ਤੋਂ ਜ਼ਿਆਦਾ ਵੋਟ ਮੈਂ ਪੱਪੀ ਜੀ ਨੂੰ ਪਵਾ ਕੇ ਦਿਖਾਊਂਗਾ, ਕਿਉਂਕਿ ਸਾਡੇ ਵਾਰਡ ਦੇ ਵਿੱਚ ਕੋਈ ਵੀ ਕੰਮ ਬੱਗਾ ਜੀ ਨੇ ਕਦੇ ਰੁਕਣ ਨਹੀਂ ਦਿੱਤਾ। ਮੈਂ ਰਾਤ ਦੇ 2 ਵਜਣ, ਸਵੇਰ ਦੇ 4 ਵਜਣ ਮੈਂ ਫੋਨ ਮਾਰਦਾ ਤੇ ਉਹ ਫੋਨ ਚੱਕਦੇ ਨੇ।
ਗੋਲੂ ਜੀ, ਬੱਗਾ ਜੀ ਬੱਲੇ ਗੋਲੂ ਔਰ ਬੱਗਾ ਜੀ ਬੱਲੇ ਬੱਲੇ,
ਗੁਰਵੀਰ ਗੋਲੂ ਬਾਜਵਾ ਜਿੰਦਾਬਾਦ, ਗੁਰਵੀਰ ਗੋਲੂ ਬਾਜਵਾ ਜਿੰਦਾਬਾਦ। ਸਾਡੀ ਸਾਰੀ ਟੀਮ ਦੀ ਬੱਲੇ ਬੱਲੇ ਜੀ। ਸਾਡੀ ਟੀਮ, ਸਾਰੀ ਟੀਮ ਹਮੇਸ਼ਾ ਸਾਡੇ ਨਾਲ ਇਦਾਂ ਹੀ ਖੜੀ ਹੁੰਦੀ ਹੈ। ਦੇਖ ਲਓ, ਰਾਤ ਦੇ 10 ਵੱਜ ਚੁੱਕੇ ਆ, ਸਾਰਾ ਦਿਨ ਸਾਡੇ ਨਾਲ ਤਿਆਰੀਆਂ ਕਰਦੇ ਤੇ ਹੁਣ ਵੀ ਦੇਖ ਲਓ ਇੱਥੇ ਬੈਠੇ ਹੋਏ ਰਾਤ ਦੇ 10 ਵਜੇ ਤੱਕ। ਤੇ ਮੇਰੀ ਦਿਲੋਂ ਖੁਆਇਸ਼ ਹੈ ਅਸੀਂ ਪੱਪੀ ਜੀ ਨੂੰ ਐਮਪੀ ਬਣਾ ਕੇ ਪਾਰਲੀਮੈਂਟ ਵਿੱਚ ਪਹੁੰਚਾਈਏ ਤੇ ਆਪਣੇ ਪੰਜਾਬ ਦੀ ਆਵਾਜ਼ ਉੱਥੇ ਉਠਾਈਏ।
ਸਰ, ਕਿੱਦਾਂ ਲਾ ਜਿਹੜੇ ਰਵਾਇਤੀ ਪਾਰਟੀਆਂ ਉਹ ਵੀ ਦਾਅਵੇ ਕਰ ਰਹੀਆਂ ਨੇ ਵੀ ਤਕਰੀਬਨ ਜਿਹੜੇ ਜਿਨ੍ਹਾਂ ਨੇ 70 70 ਰਾਜ ਕੀਤਾ, ਉਹ ਵੀ ਦਾਅਵੇ ਕਰ ਰਹੀਆਂ ਨੇ, ਕਹਿੰਦੇ ਵੀ ਅਸੀਂ ਆਹ ਕਰਾਂਗੇ, ਆਹ ਕਰਾਂਗੇ। ਕਿੱਦਾਂ ਲੱਗਦਾ ਜੀ?
ਦੇਖੋ, ਜੇ ਉਹਨਾਂ ਨੇ ਪਹਿਲਾਂ ਕੀਤਾ ਹੁੰਦਾ, ਜੇ ਉਹਨਾਂ ਨੇ ਪਹਿਲਾਂ ਕੀਤਾ ਹੁੰਦਾ, ਅੱਜ ਉਹਨਾਂ ਨੂੰ ਕੈਂਡੀਡੇਟ ਆਪਣੇ ਲੋਕਲ ਲੱਭ ਜਾਂਦੇ।
ਭਾਜੀ ਆਪਾਂ 70 ਸਾਲ ਸਿਰਫ ਇਹੀ ਸੁਣਦੇ ਰਹੇ ਆ।
ਸਾਡੀ ਪਾਰਟੀ ਕੋਲ ਲੋਕਲ ਕੈਂਡੀਡੇਟ ਤੇ ਸੀਗਾ। ਜੇ ਉਹਨਾਂ ਨੂੰ ਇਹੋ ਜਿਹੀ ਗੱਲ ਗਿੱਦੜਬਾਹੇ ਤੋਂ ਇੱਥੇ ਲੈ ਆਏ, ਉਹਨਾਂ ਨੂੰ ਲੁਧਿਆਣੇ ਸ਼ਹਿਰ 'ਚ ਕੋਈ ਕਾਂਗਰਸ ਨੂੰ ਬੰਦਾ ਨਹੀਂ ਲੱਭਿਆ ਜੀ।
ਤੇ ਬਿੱਟੂ ਜੀ ਦੇਖ ਲਓ, ਕੋਈ ਕੰਮ ਨਹੀਂ ਕੀਤਾ, ਹੁਣ ਪਤਾ ਸੀਗਾ, ਹੁਣ ਦੇਖੋ ਬੀਜੇਪੀ 'ਚ ਭੱਜ ਗਏ। ਜੇ ਕੰਮ ਕੀਤੇ ਹੁੰਦੇ ਤੇ ਕਿਉਂ ਇੱਥੋਂ ਭੱਜਦੇ? ਹਾਂਜੀ, 10 ਸਾਲ।
ਇਹ ਕਿੱਦਾਂ ਲੱਗਦਾ ਵੀ ਤਕਰੀਬਨ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਆਮ ਆਦਮੀ ਪਾਰਟੀ ਨੂੰ ਪੂਰਾ ਸਮਰਥਨ ਮਿਲੇਗਾ ਸਾਰੇ ਹਲਕਿਆਂ ਤੋਂ, 9 ਦੇ 9 ਚੋਂ?
ਬਿਲਕੁਲ ਜੀ, ਬਿਲਕੁਲ,
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ
100% ਸਮਰਥਨ ਮਿਲੇਗਾ ਜੀ। ਮੈਂ ਤੁਹਾਨੂੰ ਦੇਖ ਲਿਓ, ਜਿੱਦਣ ਵੋਟਾਂ ਹੋਣਗੀਆਂ ਪਹਿਲੀ ਤਰੀਕ ਨੂੰ, ਇਹਨਾਂ ਦੇ ਬੂਥ ਵੀ ਨਹੀਂ ਲੱਗਣਗੇ। ਤੇ ਸਾਡੇ ਦੇਖਿਓ 13-0, ਜਿਵੇਂ ਭਗਵੰਤ ਮਾਨ ਜੀ ਨੇ ਕਿਹਾ, ਜੇ ਨਾ ਹੋਇਆ ਤੇ ਤੁਸੀਂ ਦੇਖ ਲਿਓ ਦੁਬਾਰਾ ਅਸੀਂ ਵੋਟ ਮੰਗਣੀ ਤੁਹਾਡੇ, ਕਿਉਂਕਿ ਇਹ ਚੀਜ਼ ਹੋਣੀ ਹੀ ਹੋਣੀ ਹੈ ਜੀ।
ਇਨਕਲਾਬ ਜਿੰਦਾਬਾਦ!
ਜ਼ੀਰੋ।
ਇਨਕਲਾਬ!
ਗੋਲੂ ਬਾਜਵਾ, ਗੋਲੂ ਬਾਜਵਾ ਜਿੰਦਾਬਾਦ, ਗੋਲੂ ਬਾਜਵਾ ਜਿੰਦਾਬਾਦ, ਗੋਲੂ ਬਾਜਵਾ ਜਿੰਦਾਬਾਦ।